ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਆ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੇ ਪਹੁੰਚੇ ਆ ਤੇ ਸੁੱਖ ਨਾਲ ਅੱਜ ਬਾਈ ਦੇ ਘਰੇ ਫੇਰ ਮੇਲਾ ਲੱਗਿਆ ਪਿਆ। ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਤਰ੍ਹਾਂ ਦੇ ਨਗ ਆ ਤੇ ਬਾਕੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਾਉਂਦੇ ਆ। ਹਰੇਕ ਵੀਰ ਦੇ ਪੜਤੇ ਚ ਆਉਣ ਵਾਲੇ ਪਸ਼ੂ ਆ ਤੇ ਬਾਕੀ ਬਾਈ ਕਹਿੰਦਾ ਵੀ ਅੱਜ ਆਫਰ ਵੀ ਕਰਾਂਗੇ ਆਪਾਂ ਵਧੀਆ ਵੀਡੀਓ ਦੇ ਵਿੱਚ, ਤੇ ਵੀਡੀਓ ਦੇ ਨਾਲ ਆਪਣੇ ਐਂਡ ਤੱਕ ਜੁੜੇ ਰਹੋ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਆਪਾਂ ਕਰਦੇ ਹਾਂ ਸ਼ੁਰੂ, ਕਰਾਉਂਦੇ ਹਾਂ ਲਵਪ੍ਰੀਤ ਦੇ ਨਾਲ ਗੱਲਬਾਤ। ਤੇ ਬਹੁਤ ਸੋਹਣੇ ਨਗ ਆ, ਵੱਖ-ਵੱਖ ਤਰ੍ਹਾਂ ਦੀਆਂ ਨਸਲਾਂ ਤੇ ਵੱਖ-ਵੱਖ ਤਰ੍ਹਾਂ ਦੇ ਰੇਟ ਹੋਣਗੇ ਸੱਜਣੋ। ਵਧੀਆ ਆਮ ਮੰਨ ਕੇ ਚੱਲੋ ਹਰੇਕ ਵੀਰ ਦੇ ਪੜਤੇ ਚ ਆਉਣ ਵਾਲੇ ਭਾਅ, ਇਹ ਹਰੇਕ ਵੀਰ ਦਾ ਵੱਛੀਆਂ ਦਾ ਜਿਹੜਾ ਸ਼ੌਂਕ ਆ ਪੂਰਾ ਹੋਊਗਾ। ਤੇ ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਵਿੱਚ ਵਧੀਆ ਕੁਆਲਿਟੀ ਦੇ ਨਗ ਆ, ਗੱਭਣ ਵੱਛੀ ਵੀ ਆਪਾਂ ਦਿਖਾਵਾਂਗੇ ਚੈੱਕ ਪਾਸ, ਤੇ ਵੀਡੀਓ ਦੇ ਨਾਲ ਜੁੜੇ ਰਹੋ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ ਬੇਅੰਤ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਤੇ ਆ ਬਾਜਾਖਾਨਾ ਤੇ ਨੇੜੇ ਸ਼ਹਿਰ ਆਹ ਬਾਈ ਬਰਨਾਲਾ ਤੋਂ ਬਾਜਾਖਾਨਾ ਰੋਡ ਪੈਂਦਾ।
ਹਾਂਜੀ, ਠੀਕ ਹੈ ਜੀ। ਬਰਗਾੜੀ ਆ ਗਿਆ, ਬਾਜਾਖਾਨਾ ਆ ਗਿਆ ਨੇੜੇ ਤੇ। ਹਾਂ
ਬਰਨਾਲਾ ਆਪਾਂ ਨੂੰ ਪਚਵੰਜਾ ਕਿਲੋਮੀਟਰ ਆ। ਕਈ ਭਰਾ ਬਾਈ ਮੋਗੇ ਦਾ ਨਾਂ ਸੁਣ ਕੇ ਡਰ ਜਾਂਦੇ ਆ।
ਹਾਂ, ਸਹੀ ਗੱਲ ਆ।
ਆਪਣਾ ਮੋਗੇ ਜ਼ਿਲ੍ਹੇ ਦਾ ਬਾਈ ਲਾਸਟ ਪਿੰਡ ਆ।
ਲਾਸਟ ਪਿੰਡ ਆ। ਹੂੰ,
ਮੋਗਾ ਚਾਲੀ ਆ, ਬਠਿੰਡਾ ਬਿਆਲੀ ਤਰਤਾਲੀ ਆ।
ਮੰਨ ਕੇ ਚੱਲੋ ਵੀ ਫਰੀਦਕੋਟ ਦੇ ਜਿਹੜੇ ਜ਼ਿਲ੍ਹੇ ਦੇ ਪਿੰਡ ਉਹ ਵੀ ਨਾਲ ਹੀ ਆ ਗਏ ਆਪਣੇ, ਡੋਡ ਆ ਗਿਆ ਜਿਵੇਂ ਹਨਾ, ਬਾਜਾਖਾਨਾ ਗਿਆ।
ਹਾਂਜੀ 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 ਬਠਿੰਡੇ ਦਾ ਵੀ ਨਾਲ ਹੀ ਪਿੰਡ ਆ ਗਿਆ।
ਹਾਂ ਤੇ
ਤੇ ਐਂ ਲਾ ਲਓ ਆਪਾਂ ਨੂੰ ਬਈ ਜਿਵੇਂ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਉਹ ਵੀ ਢਾਈ ਕਿਲੋਮੀਟਰ ਆ, ਤੇ ਬਠਿੰਡੇ ਜ਼ਿਲ੍ਹੇ ਦਾ ਵੀ ਇੱਧਰ ਪਿੰਡ ਢਾਈ ਕਿਲੋਮੀਟਰ ਹੀ।
ਹੂੰ ਹੂੰ ਬਿਲਕੁਲ ਸੈਂਟਰ ਜੇ ਚ ਆ ਗਏ।
ਹਾਂ, ਆਪਾਂ ਖੇਤਾਂ 'ਚ ਬੈਠੇ ਆ। ਜੇ ਕੋਈ ਭਰਾ ਬਾਜਾਖਾਨਾ ਬਰਨਾਲਾ ਰੋਡ ਤੋਂ ਆਉਂਦਾ ਬਈ ਹਨਾ, ਫਿਰ ਭਗਤ ਤੋਂ ਸਰੀ ਵਾਲਾ, ਸਰੀ ਵਾਲੇ ਸੁਖਾਨੰਦ।
ਤੇ ਨੰਬਰ ਬੋਲ ਦੇ ਲੱਭ। ਹੂੰ
ਜੇ ਕੋਈ ਬਾਜੇਖਾਨੇ ਸਾਈਡ ਤੋਂ ਆਉਂਦਾ ਬਈ ਬਠਿੰਡਾ ਰੋਡ ਹੋ ਕੇ, ਤੇ ਫਿਰ ਉੱਥੋਂ ਸਰੀ ਵਾਲਾ, ਸਰੀ ਵਾਲੇ ਸੁਖਾਨੰਦ ਪੁੱਛ ਲਏ।
ਹੂੰ ਹੂੰ ਸੁਖਾਨੰਦ। ਹਾਂ, ਤੇ ਪਿੰਡ
ਤੇ ਅੱਜ ਬਈ ਇੱਕ ਨਾ ਭਰਾ ਕਹਿੰਦੇ ਤਰੀਕ ਦੱਸ ਦੇ, ਤਰੀਕ ਅੱਜ ਅਠਾਈ ਤਰੀਕ ਆ ਬਈ।
ਅਠਾਈ ਤਰੀਕ ਆ ਅੱਜ ਵੀਰੇ, ਤੇ ਦਿਨ ਹੈਗਾ ਅੱਜ ਐਤਵਾਰ।
ਹਾਂ ਹਾਂ, ਐਤਵਾਰ ਹੀ ਆ। ਹਾਂ ਬਈ, ਟਾਈਮ ਪੰਜ ਵੱਜ ਕੇ ਸੋਲਾਂ ਮਿੰਟ।
ਹਾਂ, ਦਿਨ ਐਤਵਾਰ ਆ ਗਿਆ। ਠੀਕ ਹੈ ਜੀ। ਤੇ ਲਵਪ੍ਰੀਤ ਨੰਬਰ ਬੋਲ ਦੇ ਉਹਦਾ।
ਨੰਬਰ ਮੇਰਾ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ ਬਾਈ।
ਠੀਕ ਹੈ। ਤੇ ਪਿਛਲੀ ਵੀਡੀਓ 'ਚ ਆਪਾਂ ਪਾਇਆ ਸੀ ਮਾਲ ਵਿਕ ਗਿਆ ਸਾਰਾ ਵੀਰੇ ਹਨਾ?
ਹਾਂ ਬਈ, ਮਿਹਰ ਆ ਯਾਰ ਦਾਤੇ ਦੀ ਹਨਾ, ਭਰਾਵਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ ਜਿਹੜੇ ਇੰਨਾ ਪਿਆਰ ਦਿੰਦੇ ਆਪਾਂ ਨੂੰ ਹਨਾ, ਤਾਂ ਹੀ ਬਈ ਆਪਾਂ ਨਿੱਤ ਨਵੀਂ ਤੋਂ ਨਵੀਂ ਵੱਛੀ ਲਿਆਉਣੇ ਆ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ। ਕਰਮਾਂ ਇਹਨਾਂ ਕਰਮਾਂ ਵਾਲਿਆਂ ਦੇ ਜਰਗੇ ਵੱਖ-ਵੱਖ ਹਰੇਕ ਭਰਾ ਮੰਨ ਕੇ ਚੱਲ ਆਪਾਂ ਨੂੰ ਮਿਲਦਾ ਦੂਰੋਂ ਦੂਰੋਂ।
ਹਾਂ ਬਈ ਬੇਅੰਤ, ਆਪਾਂ ਤਾਂ ਇੰਨੀ ਦੂਰ ਕਿਤੇ ਸੋਚੇ ਨਹੀਂ ਸੀ ਵੀ ਜਾਵਾਂਗੇ ਹਨਾ, ਇਹਨਾਂ ਦੇ ਕਰਮਾਂ ਵਾਲੀਆਂ ਇਹੀ ਇੰਨੀ ਇੰਨੀ ਦੂਰ ਲੈ ਗਈਆਂ।
ਸਹੀ ਗੱਲ, ਸਹੀ ਗੱਲ। ਤੇ ਅੱਜ ਦੀ ਵੀਡੀਓ ਦੇ ਵਿੱਚ ਲਵਪ੍ਰੀਤ ਫਿਰ ਇੱਕ ਗੱਭਣ ਵੱਛੀ ਵੀ ਹੈ ਚੈੱਕ ਪਾਸ।
ਸੱਤ ਫੰਡਰ ਵੱਛੀਆਂ, ਇੱਕ ਗੱਭਣ ਵੱਛੀ ਚੈੱਕ ਪਾਸ ਵੀਰੇ।
ਠੀਕ ਹੈ, ਠੀਕ ਹੈ, ਉਹ ਆਪਾਂ ਦਿਖਾਵਾਂਗੇ ਆਪਾਂ ਲਾਸਟ ਦੇ।
ਹਾਂਜੀ, ਐਂਡ ਤੇ।
ਹਾਂ, ਵੀਡੀਓ 'ਚ ਜੁੜੇ ਰਹੋ।
ਹਾਂਜੀ,
ਤੇ ਆਪਾਂ ਫਿਰ ਕਿੱਧਰਲੇ ਪਾਸੇ ਕਰ ਲਈਏ ਸ਼ੁਰੂ ਲਵਪ੍ਰੀਤ?
ਇੱਥੋਂ ਕਰਦੇ ਆ ਬਾਈ।
ਠੀਕ ਹੈ।
ਤੇ ਇਹਦੀ ਬੱਚੇ ਦੀ ਦੱਸੀ ਕਿੰਨੀ ਉਮਰ ਆ ਬਾਈ?
ਬਈ ਬੇਅੰਤ ਸਾਢੇ ਤਿੰਨ ਮਹੀਨੇ ਦੀ ਉਮਰ ਆ।
ਸਾਢੇ ਤਿੰਨ ਮਹੀਨੇ ਉਮਰ ਆ।
ਹਾਂਜੀ, ਤੇ ਕੁਆਲਿਟੀ ਚੈੱਕ ਕਰੋ ਬਾਈ।
ਠੀਕ ਹੈ। ਤੇ ਚਾਰ ਹੀ ਥਣ ਆ ਸੱਜਣੋ, ਪੂਰੇ ਬਿੱਥੀ ਤੇ ਥਣ ਲੱਗੇ ਵੇ ਆ, ਚਾਰ ਹੀ ਪੂਰੀ ਬਿੱਥੀ ਤੇ, ਤੇ ਗੁਲਾਬੀ ਥਣ ਤੇ ਪਿੰਕ ਨੋਜ਼ ਵਾਲ ਗਈ ਆ, ਗੁਲਾਬੀ ਕੋਈ ਨਾਸ ਆ ਗਈ।
ਲਓ ਜੀ, ਦੇਖੋ ਬਾਈ ਕੁਆਲਿਟੀ ਚੈੱਕ ਕਰਾ ਬੇਅੰਤ, ਵੇਖੀ।
ਤੇ ਮੱਥੇ ਜਿਵੇਂ ਘੋੜੇ ਵਾਲੇ ਵੀਰ ਨਹੀਂ ਕਰ ਦਿੰਦੇ ਮੱਥੇ ਪਟਾ ਹੈਨਾ, ਤੇ ਪੈਰਾਂ ਤੇ ਚੱਪ ਚਾਰੇ ਪੈਰ ਚਿੱਟੇ, ਉਹ ਗੱਲ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ,
ਤੇ ਪ੍ਰਮਾਤਮਾ ਦੀ ਕਿਰਪਾ ਨਾਲ ਪੂਰੀ ਸੁਨੱਖੀ ਬਿਊਟੀਫੁੱਲ, ਮੈਂ ਕਿਹਾ ਵੀ ਜਮਾਂ ਐ ਗੁਲਾਬੀ ਨਾਸਾਂ ਤੇ ਪਿੰਕ ਨੋਜ਼ ਵਾਲੀ ਹਨਾ ਆ ਗਈ।
ਵੇਖ ਬਾਈ ਬੱਚਾ।
ਤੇ ਜਾਤ ਕੁਆਟ ਵੀ ਚੰਗੀ ਹੈ ਵੀਰੇ। ਤੇ ਖੋਲ ਕਰਾਂ ਦੀ ਚਾਰ ਹੀ ਥਣ ਆ ਕੇ ਫੋੜ ਸੰਗ ਵਾਧੂ ਹੈ ਨਹੀਂ ਜੀ।
ਹੋਰ ਜਾਂ ਕਿਸੇ ਬੱਚੀ ਦੇ ਨਹੀਂ ਬਾਈ।
ਠੀਕ ਹੈ ਜੀ। ਲਓ ਵੀ ਸੱਜਣੋ, ਕਰਾਂ ਦੀ ਕਰੋ ਤੋਰਾ ਚੈੱਕ, ਐ ਘੋੜੀ ਵਾਂਗੂ ਜਾਂਦੀ ਆ। ਤੇ ਸਾਢੇ ਤਿੰਨ ਮਹੀਨੇ ਬਾਈ ਕਹਿੰਦਾ ਵੀ ਉਮਰ ਆ। ਲਵਪ੍ਰੀਤ, ਕੋਈ ਪਤਾ ਵੀਰੇ ਇਹਦੀ ਵੀ ਕੋਈ ਡਿਟੇਲ ਵੀ ਸੀਮਨ ਕਿਹੜੇ ਦੀ ਇਹ?
ਇਹ ਬਈ ਏ ਬੀ ਐਸ ਦੇ ਸੀਮਨ ਦੀ ਦੱਸੀ ਸੀਗੀ।
ਠੀਕ ਹੈ। ਤੇ ਮਦਰ ਕਾਰਡ ਕੋਈ ਇਹਦਾ?
ਹਾਂਜੀ, ਇਹਦੀ ਮਾਂ ਦਾ ਰਿਕਾਰਡ ਸੀਗਾ ਬਈ ਅਠਾਈ ਤੋਂ ਤੀਹ ਲੀਟਰ ਦਾ।
ਠੀਕ ਹੈ ਜੀ।
ਇਹ ਨਾ ਬਈ ਬੇਅੰਤ ਆਪਾਂ ਜੋੜਾ ਬੱਚਿਆਂ ਦਾ ਲਿਆ ਇਕੱਠਾ, ਬੰਦੇ ਨੂੰ ਨਾ ਥੋੜੀ ਮਜਬੂਰੀ ਪੈ ਗਈ ਯਾਰ, ਉਹਨੇ ਤਾਈਓ ਵੇਚੀਆਂ।
ਠੀਕ ਹੈ। ਹਾਂ
ਉਹ ਕਹਿੰਦਾ ਬਈ ਇਹਦੀਆਂ ਮਾਵਾਂ ਜਦੋਂ ਦਿਖਾਉਣੀਆਂ ਆਉਂਦੀਆਂ ਹਨਾ, ਬਾਹਲੀਆਂ ਚੰਗੀਆਂ ਸੀ ਜਿੱਥੋਂ ਉਹ ਬੰਦਾ ਲਿਆਇਆ ਸੀਗਾ।
ਹਾਂ ਹਾਂ ਠੀਕ ਹੈ।
ਉਹ ਤਾਂ ਬਈ ਜਿਵੇਂ ਮੇਲਿਆਂ 'ਚ ਨਹੀਂ ਜਿੱਦੇ ਲੋਕ ਹਨਾ ਪਾਉਂਦੇ ਹੁੰਦੇ ਬਈ ਬੱਛੀਆਂ, ਤੇ ਬਈ ਉਹ ਮਸ਼ੀਨ ਲਾਉਂਦੇ ਹੁੰਦੇ ਆ ਪਿੰਡੇ ਤੇ, ਤੇ ਉਵੇਂ ਬਈ ਬੰਦੇ ਨੂੰ ਨਾ ਬਾਹਲਾ ਵਿਚਾਰੇ ਨੂੰ ਸ਼ੌਂਕ ਸੀ, ਕਿਉਂਕਿ ਉਹ ਕਹਿੰਦਾ ਵੀਰੇ ਮੈਨੂੰ ਇਸ ਮੈਂ ਬਰੀਡ ਤੇ ਕੰਮ ਕਰਨਾ, ਤੇ ਉਹਦਾ ਬਾਈ ਦਾ ਬਾਹਰਲਾ ਲੱਗ ਗਿਆ ਵੀਜ਼ਾ।
ਹਾਂ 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 ਉਵੇਂ ਕੱਟੇ ਵੇ ਵਾ। ਹੂੰ ਹੂੰ ਹਾਂ ਵਾਹ ਵਾਹ, ਠੀਕ ਹੈ।
ਹਾਂਜੀ ਹਾਂ,
ਤੇ ਲਵਪ੍ਰੀਤ, ਫਿਰ ਇਹਦੀ ਡਿਮਾਂਡ ਕੀ ਰਹੂ ਵੀਰੇ?
ਇਹ ਬੱਚੇ ਦੀ ਡਿਮਾਂਡ ਵੀਰੇ ਸਾਢੇ ਦਸ ਹਜ਼ਾਰ ਰੁਪਈਆ।
ਸਾਢੇ ਦਸ ਹਜ਼ਾਰ ਰੁਪਈਆ।
ਹਾਂਜੀ,
ਲਓ ਵੀ ਸੱਜਣੋ, ਪਹਿਲੇ ਨੰਬਰ ਵਾਲੀ ਵੱਛੀ ਬਿਲਕੁਲ ਜਾਇਜ਼ ਰੇਟ ਤੇ, ਸਾਢੇ ਤਿੰਨ ਮਹੀਨੇ ਉਮਰ ਆ।
ਦੇਖੋ ਆਹ ਵੇਖੀ ਬੇਅੰਤ ਤਾਂ ਤੋਂ ਤੇ ਆਹ ਚੀਜ਼।
ਤੇ ਵੱਛੀ ਦੇ ਜਿਹੜੇ ਢੰਗ ਆ ਸੱਜਣੋ, ਜਿਹੜਾ ਭਰਾ ਮੰਨ ਕੇ ਚੱਲੋ ਜਾ ਕੇ ਜਾ ਕੇ ਜਿਹੜਾ ਭਰਾ ਚੰਗੀ ਇਹਦੀ ਕੇਅਰ ਕਰ ਲੂਗਾ ਤੇ ਚੰਗੀ ਫੀਡ ਫੂਡ ਪੈ ਜੂਗੀ ਤੇ ਚੰਗੀ ਵੱਛੀ ਵਹਿੜ ਸੋਹਣੀ ਤਿਆਰ ਹੋਊਗੀ।
ਹਾਂਜੀ, ਆਹ ਵੇਖੀ ਬਰੀਕ ਪੂਛ ਦੀ ਆ ਲੈ। ਹਾਂ ਵੀਰੇ, ਸਿਰੇ ਦੀ ਬੈੜ ਬਣੂਗੀ।
ਹਾਂ, ਕਿਉਂਕਿ ਰੰਗ ਵੰਨ ਚੰਗਾ, ਬੇਲ ਬੂਲ ਵੀ ਚੰਗੀ ਹੈਗੀ, ਕੁਆਲਿਟੀ ਇੱਕ ਨੰਬਰ ਆ ਗਈ।
ਹਾਂ, ਮੇਨ ਕੁਆਲਿਟੀ ਵਾਲੀ ਆ ਬਾਈ।
ਰੇਟ ਆ ਗਿਆ ਜੀ ਇਹਦਾ ਦਸ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰਾਂਗੇ।
ਦਸ ਪੰਜ ਸੌ।
ਤੇ ਇੱਕ ਦੋ ਨੰਬਰ ਤੇ ਆ ਗਈ ਵੱਛੀ ਬਲੈਕ ਕਲਰ ਦੇ ਵਿੱਚ, ਬਹੁਤ ਚੰਗੀ ਕੁਆਲਿਟੀ ਵਾਲੀ, ਇਹ ਵੀ ਛੋਟਾ ਬੱਚਾ।
ਦੇਖ
ਇਹਦੀ ਕਿੰਨੀ ਉਮਰ ਹੋਊ ਲਵਪ੍ਰੀਤ?
ਬੇਅੰਤ ਇਹਦੀ ਉਮਰ ਹੈਗੀ ਆ ਬਈ ਚਾਰ ਮਹੀਨੇ ਤੇ ਚਾਰਾਂ ਦਿਨਾਂ ਦੀ ਬਾਈ।
ਚਾਰ ਮਹੀਨੇ ਤੇ ਚਾਰਾਂ ਦਿਨਾਂ ਦੀ ਹੈ।
ਹਾਂਜੀ, ਇਹ ਬਈ ਡੈਨਮਾਰਕ ਦੇ ਚਾਲੀ ਇੱਕ ਤੇਤੀ ਦੀ ਆ ਬਾਈ।
ਤੇ ਸੀਮਨ ਕੋਈ ਡਿਟੇਲ ਇਹਦੀ? ਚਾਲੀ ਇੱਕ ਤੇਤੀ ਦੀ। ਮਦਰ ਕਾਰਡ ਕੋਈ ਇਹਦਾ?
ਆ ਬਈ ਕੁਆਲਿਟੀ ਵੇਖ, ਇਹਦੀ ਮਾਂ ਦਾ ਰਿਕਾਰਡ ਵੀਰੇ ਚੌਂਤੀ ਲੀਟਰ ਦਾ।
ਮਦਰ ਕਾਰਡ ਵੀਰੇ ਦਾ? ਠੀਕ ਹੈ, ਲਿਆ ਕਰਾਂ ਦੀ ਇੱਧਰ ਨੂੰ।
ਕੁਆਲਿਟੀ ਵੇਖੀ
ਪਹਿਲਾਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਜੀ, ਬਿਲਕੁਲ ਛੋਟਾ ਜਿਹਾ ਫੇਸ ਆ ਤੇ ਨਿੱਕਾ ਜਿਹਾ ਕੰਨ ਆ, ਤਿੰਨ ਚਾਰ ਉਂਗਲਾਂ ਦਾ ਕੰਨ ਆ ਸਿਰਫ।
ਹੈ ਨਾ ਛੋਟੀ ਬੁੱਥੀ ਦੀ।
ਬੱਚੀ ਦੀ ਕੁਆਲਿਟੀ ਚੰਗੀ ਆ ਤੇ ਬਲੈਕ ਕਲਰ ਦੇ ਵਿੱਚ ਆ ਗਈ।
ਹਾਂਜੀ
ਬਾਕੀ ਲੂਈ ਚੰਗੀ ਦੱਸਦੀ ਹੈ ਨਾ। ਤੇ ਰੋਕੀ ਕਰਾਂ ਦੀ ਮਾੜਾ ਥਣ ਥਣ ਵੀ ਵਿਖਾ ਦਈਏ, ਦੂਰੋਂ ਦੀਂਦੇ ਥਣ ਤਾਂ ਚਾਰ ਹੀ।
ਹਾਂਜੀ, ਬਾਕੀ ਬੀ ਸੀ ਐਸ ਬੜਾ ਚੰਗਾ
ਲਓ ਵੀ ਸੱਜਣ, ਚਾਰ ਥਣ ਪੂਰੇ ਮੋਟੇ ਮੋਟੇ ਕਾਲੇ ਰੰਗ ਦੇ ਤੇ ਪੂਰੇ ਬਿੱਥੀ ਤੇ ਲੱਗੇ ਹੋਏ ਆ, ਕੋਈ ਫੋੜ ਛਾਂਗ ਹੈ ਨੀ ਗੀ। ਤੇ ਵੱਛੀ ਦੀ ਵੇਲ ਬੂਲ ਇਹਦੀ ਵੀ ਚੰਗੀ ਆ, ਸੋਹਣਾ ਰੰਗ ਵੰਨ, ਚੰਗੀ ਚਮਕ ਦਮਕਾ।
ਬੇਅੰਤ ਇਹ ਨਾ ਫਾਰਮ ਚੋਂ ਖੁੱਲੀ ਫਿਰਦੀ ਆਈ ਕਰਕੇ ਤਾਂਹੀਓ ਇਹ ਤੁਰਦੀ ਨਹੀਂ, ਮਾੜਾ ਮਗਰੋਂ ਹਟਦੀ ਬਾਈ।
ਠੀਕ ਹੈ। ਤੁਰਨਾ ਤਰਨਾ ਤਾਂ ਫਿਰ ਜਿਹੜੇ ਫਾਰਮ ਵਾਲੇ ਪਸ਼ੂ ਉਹਨਾਂ ਨੂੰ ਫਿਰ ਐਂ ਹੀ ਆਉਂਦਾ ਬਾਈ।
ਹਾਂ
ਉਮਰ ਆ ਗਈ ਇਹਦੀ ਚਾਰ ਮਹੀਨੇ ਤੇ ਚਾਰ ਦਿਨ।
ਤੇ ਥਣ ਵੀ ਚਾਰ ਹੀ ਆ ਗਏ, ਫੋੜ ਛਾਂਗ ਵਾਧੂ ਹੈ ਨਹੀਂ। ਤੇ ਕੁਆਲਿਟੀ ਜਿਹੜੀ ਸੱਜਣੋ ਤੁਹਾਡੇ ਸਾਹਮਣੇ ਬਹੁਤ ਸੋਹਣੀ। ਚੰਗੇ ਬਾਈ ਨੇ ਸੀਮਨ ਦੀ ਦੱਸਿਆ, ਡੈਨਮਾਰਕ ਚਾਲੀ ਇੱਕ ਤੇਤੀ ਦੀ ਆ ਬਾਈ ਕਹਿੰਦਾ, ਤੇ ਮਦਰ ਕਾਰਡ ਵੀ ਸੋਹਣਾ।
ਵੇਖੀ ਬਾਈ ਕੁਆਲਿਟੀ ਕੁਆਲਿਟੀ ਵੇਖ, ਬਾਹਲੀ ਚੰਗੀ ਬਰੀਡ ਆ ਬਾਈ।
ਹਾਂ, ਫੇਸ ਕੁਆਲਿਟੀ ਦੇਖੋ ਜੀ।
ਜਿਹੜਾ ਭਰਾ ਲੈ ਗਿਆ ਯਾਰ, ਇਹ ਗੱਲ ਦਾ ਵਾਅਦਾ ਬਿਆਨ ਤੇਰੀ ਵੀਡੀਓ ਤੇ ਕਹਿੰਦੇ ਆ, ਯਾਦ ਰੱਖੂਗਾ ਬੱਚੀ।
ਹੂੰ ਇਹਦੀ ਕੀ ਡਿਮਾਂਡ ਰਹੂ ਆਪਣੀ?
ਇਹਦੀ ਡਿਮਾਂਡ ਬੇਅੰਤ ਹੈਗੀ ਬਾਈ ਸਾਢੇ ਤੇਰਾਂ ਹਜ਼ਾਰ ਰੁਪਿਆ, ਸੌ ਕਿਲੋਮੀਟਰ ਕਿਰਾਇਆ ਫ੍ਰੀ ਬਾਈ।
ਸਾਢੇ ਤੇਰਾਂ ਹਜ਼ਾਰ ਰੁਪਏ ਡਿਮਾਂਡ ਆ ਦੋ ਨੰਬਰ ਵਾਲੀ ਬੱਚੀ ਦੀ, ਤੇ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਵੇਖੀ ਥਣ ਥਣ ਝੋਲੀ ਝੋਲੀ ਵੇਖੀ ਬਾਈ, ਕਿਰਾਇਆ ਫ੍ਰੀ। ਬੇਅੰਤ ਐਂ ਲੱਗਦਾ ਬੱਚੀ ਜਿਵੇਂ ਅੱਜ ਹੀ ਬਈ ਗੱਭਣ ਹੁੰਦੀ ਆ, ਝੋਲੀ ਤਾਂ ਕਰਮ ਵਾਲੀ ਥੱਲੇ ਆਏ ਆ।
ਹਾਂ, ਸਹੀ ਗੱਲ ਆ। ਹਾਂ, ਪੂਰੀ ਵਧੀਆ ਨਹੀਂ, ਚਮਕਦਮ ਕੋਈ ਚੰਗੀ ਆ, ਬੱਚਾ ਵਧੀਆ ਪਲਿਆ ਵਾ ਬੱਚਾ।
ਉਹ ਬੰਦਾ ਕਹਿੰਦਾ ਬਾਈ ਇਹਨੂੰ ਉਹ ਨਹੀਂ ਆ ਜਿਹੜੀ ਉਹ ਹੁੰਦੀ ਆ ਕਾਪ ਸਟਾਰਟਰ ਜੀ, ਨਿੱਕੇ ਬੱਚੇ ਨੂੰ ਪੈਂਦੀ ਹੁੰਦੀ ਆ ਬਾਈ, ਹਨਾ, ਉਹ ਫੀਡ ਜੀ ਤੇ ਇਹ ਪਲੀ ਵੀ ਆ ਬਾਈ।
ਹੂੰ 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 ਹਾਂ, ਠੀਕ ਹੈ।
ਹਾਂ,
ਸਾਢੇ ਕਿੰਨੀ ਕੀ, ਤੇਰਾਂ ਹਜ਼ਾਰ ਰੁਪਈਆ, ਤੇਰਾਂ ਹਜ਼ਾਰ ਪੰਜ ਸੌ ਰੁਪਈਆ ਡਿਮਾਂਡ ਆ ਸੱਜਣੋ, ਤੇ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ।
ਤੇਰਾਂ ਪੰਜ ਸੌ। ਹਾਂ
ਇਦੋਂ ਅੱਗੇ ਆ ਗਈ ਵਾਈਟ ਕਲਰ ਦੀ, ਇਹਦੀ ਕੀ ਡਿਟੇਲ ਆ ਲਵਪ੍ਰੀਤ ਤਿੰਨ ਨੰਬਰ ਤੇ?
ਬੇਅੰਤ, ਇਹ ਬੱਚੀ ਹੈਗੀ ਆ ਸਾਢੇ ਸੱਤ ਮਹੀਨਿਆਂ ਦੀ ਬਾਈ।
ਸਾਢੇ ਸੱਤ ਮਹੀਨੇ ਉਮਰ ਆ, ਤੇ ਪਤਾ ਕੋਈ ਕਿਹੜੇ ਸੀਮਨ ਦੀ ਵੀਰੇ?
ਇਹਦਾ ਆਉਣਾ ਯਾਰ।
ਅੱਛਾ, ਠੀਕ ਹੈ, ਲੈ ਚੱਲ ਕਰਾਂ ਜੀ, ਤੋਰਾ ਤਾਰਾ ਕਰਾ ਚੱਕ।
ਹਾਂ
ਲਓ ਵੀ ਸੱਜਣੋ, ਤੇ ਕਰੋ ਕਰਾਂ ਦੀ ਕੁਆਲਿਟੀ ਚੈੱਕ।
ਠੀਕ ਹੈ ਜੀ।
ਕਿੰਨੀ ਉਮਰ ਦੱਸਿਆ ਲਵਪ੍ਰੀਤ ਦੀ?
ਇਹ ਸਾਢੇ ਸੱਤ ਮਹੀਨੇ।
ਸਾਢੇ ਸੱਤ ਮਹੀਨੇ ਉਮਰ ਹੈ, ਤੇ ਵਧੀਆ ਸੋਹਣੀ ਚੰਗੀ ਵਧੀਆ ਵਜਨ ਵਾਲੀ ਆ, ਤੇ ਥਣ ਚਾਰ ਹੀ ਆ ਗਏ, ਫੋਰ ਸ਼ਾਂਗ ਵਾਧੂ ਪੁਰਾਣੀ, ਪਿੰਕ ਨੋਜ਼ ਵਾਲੀ ਆ ਗਈ, ਇਹ ਵੀ ਵਾਈਟ ਕਲਰ ਦੇ ਵਿੱਚ ਆ ਗਈ। ਇਹ ਆ ਗਈ ਤਿੰਨ ਨੰਬਰ ਤੇ ਸੱਜਣੋ। ਤੇ ਇਹਦੀ ਡਿਮਾਂਡ ਲਵਪ੍ਰੀਤ
ਇਹਦੀ ਡਿਮਾਂਡ ਬਾਈ ਸਾਢੇ ਸੋਲਾਂ ਹਜ਼ਾਰ ਰੁਪਈਆ ਬੱਚੀ ਦੀ।
ਸਾਢੇ ਸੋਲਾਂ ਹਜ਼ਾਰ ਰੁਪਈਆ, ਠੀਕ ਹੈ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਹਾਂ, ਸੌ ਕਿਲੋਮੀਟਰ ਇਹਦਾ ਕਿਰਾਇਆ ਫ੍ਰੀ। ਹਾਂਜੀ, ਝੋਲੀ ਝੋਲੀ ਚੈੱਕ ਕਰਾ ਦੇ।
ਤਿੰਨ ਨੰਬਰ ਵਾਲੀ ਵੱਛੀ ਦੀ ਆ ਗਈ ਡਿਮਾਂਡ ਸਾਢੇ ਕੀ ਡਿਮਾਂਡ ਹੈ?
ਵੇਖ ਬਾਈ, ਸਾਢੇ ਸੋਲਾਂ ਹਜ਼ਾਰ ਰੁਪਈਆ
ਸਾਢੇ ਸੋਲਾਂ ਹਜ਼ਾਰ ਰੁਪਈਆ ਡਿਮਾਂਡ ਹੈ। ਚਾਰ ਹੀ ਥਣ ਹੈ ਸੱਜਣੋ, ਫੋਰ ਸ਼ਾਂਗ ਭੋਰਾ ਨਹੀਂ, ਤੇ ਸੋਹਣਾ ਚੰਗਾ ਵਜਨ ਵਜੂਦ ਆ। ਇਦੋਂ ਅੱਗੇ ਆ ਗਈ ਫਿਰ ਵਾਈਟ ਕਲਰ ਦੀ ਚਾਰ ਨੰਬਰ ਤੇ ਵੱਛੀ, ਇਹਦੀ ਕੀ ਡਿਟੇਲ ਆ ਲਵਪ੍ਰੀਤ ਦੱਸੀ, ਇਹਦੀ ਕੀ ਡਿਟੇਲ ਆ?
ਹੈ ਵੀ।
ਇਹਦੀ ਕੀ ਡਿਟੇਲ ਆ?
ਇਹ ਹੈਗੀ ਆ ਬਾਈ ਸਾਢੇ ਸੱਤ ਮਹੀਨੇ ਦੀ ਇਹ ਆ।
ਸਾਢੇ ਸੱਤ ਮਹੀਨੇ ਉਮਰ।
ਹਾਂ
ਲਓ ਵੀ ਸੱਜਣੋ, ਆਪਾਂ ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਆ, ਕਿਉਂਕਿ ਵੀਡੀਓ ਬਣਾਉਂਦੇ ਵਿੱਚ ਵੀਰ ਆਏ ਸੀ, ਉਹਨਾਂ ਨਾਲ ਬਸ ਗੱਲਬਾਤ ਜ਼ਰੂਰੀ ਸੀ ਕਰਨੀ।
ਦੇਖ ਬਾਈ ਕੁਆਲਿਟੀ ਕੁਆਲਿਟੀ ਬੇਅੰਤਾ। ਆ ਲੈ ਬਾਈ ਦੰਦ ਚੈੱਕ ਕਰਾ ਦੇ ਬੇਅੰਤਾ।
ਤੇ ਦੰਦੋਂ ਖੀਰੀ ਹੈਗੀ ਕਨਫਰਮ।
ਲਓ ਜੀ, ਉਮਰ ਇਹਦੀ ਬਾਈ ਸਾਢੇ ਸੱਤ ਮਹੀਨੇ।
ਉਮਰ ਕਿੰਨੀ ਦੱਸਿਆ ਸੀ ਲਵਪ੍ਰੀਤ ਦੀ? ਸਾਢੇ ਸੱਤ ਮਹੀਨੇ ਉਮਰ ਹੈ। ਤੇ ਜਿਹੜੇ ਸਾਨੂੰ ਉਮਰ ਦੱਸੀ ਬਾਈ ਨੇ, ਵਜਨ ਵੁਜਨ ਚੰਗਾ ਵੱਛੀ ਦਾ, ਤੇ ਥੱਲੇ ਕੁਆਲਿਟੀ ਕਰੋ ਚੈੱਕ ਜੀ।
ਹਾਂਜੀ, ਵੇਖੀ ਬਾਈ ਕੁਆਲਿਟੀ ਲੈ।
ਚਾਰ ਹੀ ਥਣ ਆ, ਫੋਰ ਛਾਂਗ ਵਾਧੂ ਹੈ, ਭੋਰਾ ਨਹੀਂ।
ਹਾਂਜੀ
ਤੇ ਸੌ ਕਿਲੋਮੀਟਰ ਦੀ ਸੱਜਣੋ ਹੈਗੀ ਪਹੁੰਚ।
ਹਾਂਜੀ
ਪਿੰਕ ਨੋਜ਼ ਵਾਲੀ ਇਹ ਆ ਗਈ, ਬਹੁਤ ਸੋਹਣੀ, ਨਾਲ ਵਾਈਟ ਤੇ ਵਿੱਚ ਬਰਾਊਨ ਕਲਰ ਦੇ ਕਲਰ ਕੰਨਾਂ ਦੇ ਰੰਗ ਜਾ, ਤੇ ਬਹੁਤ ਸੋਹਣੀ ਵੱਛੀ ਚੰਗੀ।
ਬਈ ਪੂਰੀ ਟੌਪ ਦੀ ਬਰੀਡ ਆ ਬੱਚੀ ਦੀ।
ਜੇ ਸੱਜਣੋ ਇਹਦੀ ਕੇਅਰ ਹੋ ਗਈ ਨਾ, ਹਾਂ, ਤੇ ਬਹੁਤ ਸੋਹਣੀ ਵੱਛੀ ਤਿਆਰ ਹੋ ਜੂਗੀ।
ਬੀ ਸੀ ਐਸ ਵੇਖੀ ਬਈ ਬੇਅੰਤਾ, ਆ ਵੇਖੀ ਮਗਰੋਂ ਪਿੱਠ ਬੜਾ ਕਿਵੇਂ ਚੱਕਵਾਂ ਬੱਚੀ ਦਾ ਬਈ।
ਹਾਂ, ਪੱਠ ਪੁੜੇ ਦੀ ਬਣਾਵਟ ਆ ਜਿਹੜੀ ਅਲੱਗ ਜੀ ਆ ਸਾਰੀਆਂ ਵੱਛੀਆਂ ਚੋਂ, ਹੈ ਨਾ ਬਾਈ?
ਹਾਂਜੀ ਹਾਂਜੀ ਬਾਈ, ਹਾਂ ਕੁਆਲਿਟੀ ਆ ਮੇਨ ਬਾਈ।
ਤੇ ਖੁੱਲੇ ਜਿਹੇ ਹੱਡ ਪੈਰਾਂ ਦੀ ਆ, ਬਾਕੀ ਬਹੁਤ ਸੋਹਣੀ ਬਣਤਰ ਆ ਸਰੀਰ ਦੀ। ਇਦੋਂ ਅੱਗੇ ਆ ਗਈ ਚਾਰ ਨੰਬਰ ਤੇ ਵੱਛੀ, ਇਦੋਂ ਵੱਡੀ ਵੱਡੀ ਆ ਕੱਦ ਕਾਠ ਦੀ।
ਹਾਂਜੀ
ਖੀਰੀ ਆ ਲਵਪ੍ਰੀਤ ਤੇ ਵੀ ਵੱਛੀ ਵੀਰੇ?
ਬਾਈ, ਸਾਰੀਆਂ ਬੱਚਿਆਂ ਦੰਦੋਂ ਖੀਰੀਆਂ ਬਾਈ।
ਠੀਕ ਆ, ਬਾਈ ਕਹਿੰਦਾ ਵੀ ਸਾਰੀਆਂ ਵੱਛੀਆਂ ਦੰਦੋਂ ਖੀਰੀਆਂ।
ਦੇਖ ਕੁਆਲਿਟੀ ਵੀ ਦਿਖਾਈ ਬੇਅੰਤ।
ਪਹਿਲਾਂ ਤਾਂ ਕੁਆਲਿਟੀ ਕਰੋ ਚੈੱਕ ਜੀ, ਪਿੰਕ ਨੋਜ਼ ਵਾਲੀ ਆ ਗਈ, ਤੇ ਬਿਲਕੁਲ ਛੋਟਾ ਕੰਨ ਤੇ ਛੋਟਾ ਫੇਸ ਹੈ ਤੇ ਨਖਰਾ ਨੁਖਰਾ ਬੜਾ ਵੱਛੀ ਦਾ ਹੈ ਨਾ।
ਹਾਂ ਹਾਂ ਬਈ।
ਤੇ ਵੇਲ ਵੂਲ ਵੀ ਚੰਗੀ ਆ, ਸੋਹਣਾ ਕੱਦ ਕਾਠ ਹੈ। ਉਮਰ ਕਿੰਨੀ ਹੈ ਲਵਪ੍ਰੀਤ ਇਹਦੀ?
ਉਮਰ ਇਹਦੀ ਬਈ ਹੈਗੀ ਆ ਸੱਤ ਮਹੀਨੇ ਤੇ ਚੌਦਾਂ ਦਿਨਾਂ ਦੀ।
ਸੱਤ ਮਹੀਨੇ ਤੇ ਚੌਦਾਂ ਦਿਨ ਉਮਰ ਆ ਬਾਈ ਕਹਿੰਦਾ।
ਹਾਂ ਬਈ ਬੇਅੰਤ, ਆਹ ਚੀਜ਼ ਵੇਖ ਬੇਅੰਤ ਬੱਚੀ ਦੀ ਬਈ।
ਹਾਂ, ਕਿਆ ਬਾਤਾਂ ਯਾਰ ਬਾਈ ਯਾਰ, ਸਹੀ ਗੱਲ ਆ।
ਹਾਂ,
ਰੰਗ ਪ੍ਰਿੰਟ ਚਮਕ ਦਮਕ ਪੂਰੀ ਆਲੇ ਆ।
ਇਹ ਕਲਾਸ ਆ ਪੂਰੀ।
ਜਿਹੜਾ ਭਰਾ ਲੈ ਗਿਆ ਸੱਜਣੋ, ਵਧੀਆ ਇਹਦੀ ਚੰਗੀ ਕੇਅਰ ਹੋ ਗਈ। ਗੱਲ ਕੇਅਰ ਤੇ ਆ ਕੇ ਖੜਦੀ ਆ। ਜਿਹੜਾ ਵੀ ਆਪਾਂ ਪਸ਼ੂ ਕੋਈ ਵੀ ਲੈਨੇ ਆ ਤੇ ਜੇ ਉਹਦੀ ਆਪਾਂ ਚੰਗੀ ਕੇਅਰ ਕਰਾਂਗੇ, ਆਪਾਂ ਨੂੰ ਵਧੀਆ ਰਿਜ਼ਲਟ ਮਿਲਦੇ ਆ, ਕਿਉਂਕਿ ਵੱਛੀ ਜਿਹੜੀ ਕੁਆਲਿਟੀ ਵਾਲੀ ਆ, ਜਾਤ ਬਰੀਡ ਪੂਰੀ ਫੁੱਲ ਹੈ ਤੇ ਆਟੋਮੈਟਿਕ ਹੀ ਮੰਨ ਕੇ ਚੱਲੋ ਵੀ ਜਿਹੜੀ ਬਰੀਡ ਵਾਲਾ ਪਸ਼ੂ ਆ, ਉਹਨੇ ਸੇਵਾ ਨਾਲ ਨਿਖਰਨਾ ਹੀ ਆ।
ਹਾਂ ਬਈ। ਹਾਂ ਹਾਂ
ਤੇ ਚਾਰ ਹੀ ਥਣ ਆ ਗਏ ਹੈ ਨਾ ਬਾਈ? ਫੜੀ ਪੂਛ ਕਰਾਂ ਦੀ ਮਾੜੀ, ਪੂਰੇ ਲੰਮੇ ਲੰਮੇ ਤੇ ਗੁਲਾਬੀ ਰੰਗ ਦੇ ਥਣ ਆ।
ਹਾਂ ਹਾਂ ਬਈ।
ਤੇ ਲਵਪ੍ਰੀਤ ਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਬਈ ਸਤਾਰਾਂ ਪੰਜ ਸੌ ਰੁਪਈਆ।
ਸਤਾਰਾਂ ਹਜ਼ਾਰ ਪੰਜ ਸੌ, ਸੌ ਕਿਲੋਮੀਟਰ ਪਹੁੰਚ ਫਰੀ।
ਹਾਂ ਹਾਂਜੀ ਹਾਂਜੀ ਹਾਂ ਬਈ।
ਠੀਕ ਹੈ ਜੀ। ਤੇ ਲੈ ਫਿਰ ਹੁਣ ਪੰਜ ਨੰਬਰ ਵਾਲੀ ਦਾ ਦੱਸ ਵੀਰੇ ਕੀ ਡਿਟੇਲ ਆ। ਪਹਿਲਾਂ ਤਾਂ ਇਹਦੇ ਖੜੀ ਦੇ ਥਣ ਵਿਖਾ ਪੂਰੇ, ਮੈਂ ਕਿਹਾ ਵੀ ਲੰਮੇ ਲੰਮੇ, ਚਾਰ ਹੀ ਥਣ ਹੈ, ਫੋਰ ਸ਼ੰਗ ਵਾਧੂ, ਨਿਸ਼ਾਨ ਵੀ ਹੈ ਨਹੀਂਗਾ ਤੇ ਪੂਰੇ ਵਿੱਥੀ ਤੇ ਥਣ ਲੱਗਿਆ। ਲਵਪ੍ਰੀਤ, ਕਿੰਨੀ ਉਮਰ ਹੈ ਇਹਦੀ ਵੀਰੇ?
ਇਹਦੀ ਵੀ ਉਮਰ ਬਈ ਬੇਅੰਤ ਹੈਗੀ ਆ ਸੱਤ ਮਹੀਨੇ ਤੇ ਸੋਲਾਂ ਸਤਾਰਾਂ ਦਿਨਾਂ ਦੀ।
ਸੱਤ ਮਹੀਨੇ ਤੇ ਸੋਲਾਂ ਸਤਾਰਾਂ ਦਿਨ ਬਾਈ ਕਹਿੰਦਾ ਵੀ ਉੱਪਰ ਆ।
ਹਾਂ
ਤੇ ਵੱਛੀ ਦੀ ਇਹਦੀ ਵੀ ਗਲੀੜ ਗਲੂਟ ਚੰਗੀ ਆ, ਵੇਲ ਵੀ ਚੰਗੀ ਆ, ਸੋਹਣਾ ਕੱਦ ਕਾਠ ਆ ਤੇ ਥਣ ਆ ਗਏ ਚਾਰ ਹੀ, ਵਾਧੂ ਫੋਟ ਸ਼ੰਗ, ਭੋਰਾ ਨਿਸ਼ਾਨ ਵੀ ਨਹੀਂ ਬਾਈ ਕਹਿੰਦਾ ਮਿਲਣਾ। ਤੇ ਦੰਦੋ ਆ ਗਈ ਖੀਰੀ ਲਵਪ੍ਰੀਤ, ਹੈ ਨਾ?
ਹਾਂ ਹਾਂ ਬਈ।
ਦੰਦੋ ਖੀਰੀ ਆ। ਤੇ ਇਹਦਾ ਕੋਈ ਮਦਰ ਰਿਕਾਰਡ ਵੀਰੇ ਹੈ?
ਇਹ ਮਾਰ ਕਾਰਡ ਹੈਗਾ ਪੱਚੀ ਛੱਬੀ ਲੀਟਰ ਦਾ ਬਈ।
ਪੱਚੀ ਛੱਬੀ ਲੀਟਰ ਬਾਈ ਕਹਿੰਦਾ ਵੀ ਇਹਦੀ ਮਾਂ ਦਾ ਤੋਂ ਰਿਕਾਰਡ ਰਿਹਾ ਤੇ ਸੋਹਣਾ ਕੱਦ ਕਾਠ ਆ, ਵਧੀਆ ਵਜਨ ਹੈ। ਤੇ ਇਹਦੀ ਡਿਮਾਂਡ ਲਵਪ੍ਰੀਤ?
ਇਹਦੀ ਡਿਮਾਂਡ ਬਈ ਸਾਢੇ ਪੰਦਰਾਂ ਹਜ਼ਾਰ ਰੁਪਈਆ।
ਸਾਢੇ ਪੰਦਰਾਂ ਹਜ਼ਾਰ ਰੁਪਇਆ ਤੇ ਸੌ ਕਿਲੋਮੀਟਰ।
ਹਾਂਜੀ, ਇਹਦਾ ਵੀ ਕਿਰਾਇਆ ਫ੍ਰੀ ਬਈ।
ਠੀਕ ਆ। ਲਓ ਵੀ ਸੱਜਣੋ, ਸਾਢੇ ਪੰਦਰਾਂ ਹਜ਼ਾਰ ਚ ਤੁਹਾਨੂੰ ਮਿਲ ਜੂਗੀ, ਸੌ ਕਿਲੋਮੀਟਰ ਦੀ ਹੋ ਜੂ ਪਹੁੰਚ ਫਰੀ। ਹੁਣ ਇਦੋਂ ਅੱਗੇ ਦਿਖਾਉਂਦੇ ਆਪਾਂ ਸੀਮਨ ਲਾਈਨ ਦੇ ਬਿਲਕੁਲ ਕਾਬਲ ਵੱਛੀ ਬਲੈਕ ਕਲਰ ਦੇ ਵਿੱਚ। ਪਹਿਲਾਂ ਤਾਂ ਇਹਦੀ ਚਮਕ ਦਮਕ ਕਰੋ ਚੈੱਕ। ਲਵਪ੍ਰੀਤ, ਕਿੰਨੀ ਉਮਰ ਹੈ ਇਹਦੀ ਵੀਰੇ?
ਇਹਦੀ ਬੇਅੰਤ ਹੈਗੀ ਆ ਉਮਰ ਬਈ ਨੌਂ ਮਹੀਨਿਆਂ ਦੀ।
ਨੌ ਮਹੀਨੇ ਉਮਰ ਆ, ਦੰਦੋ ਖੀਰੀ ਆ ਗਈ ਹੈ, ਪੂਰੇ ਚੰਗੇ ਨਿੱਗਰ ਨਰੋਈ ਤੇ ਚੰਗੇ ਵਜਨ ਵਾਲੀ ਆ ਸੱਜਣੋ।
ਹਾਂ ਹਾਂ, ਗਰੰਟੀ ਵਾਲੀ ਆ।
ਬਾਕੀ ਜਿਹੜੀ ਥਣ ਝੋਲੀ ਦੀ ਪਾਸ ਆ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਤੋਰਾ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਤੇ ਵੇਲ ਵੂਲ ਵੀ ਚੰਗੀ ਹੈ। ਤਾਂ ਅਸੀਂ ਦੋ ਮਹੀਨਿਆਂ ਤੱਕ ਵੱਛੀ ਚੰਗੀ ਸੰਭਾਈ ਹੋ ਜੇ ਇਦੂ, ਮੰਨ ਕੇ ਚੱਲੋ ਇੱਕ ਦੋ ਗੱਟੇ ਫੀਡ ਦੇ ਇਹਦੇ ਅੰਦਰ ਜਾਣ ਤੇ ਦੋ ਮਹੀਨੇ ਤੱਕ ਵੱਛੀ ਨੇ ਸੀਮਨ ਲੈ ਲੈਣਾ।
ਆਇਆ ਬਈ, ਦੰਦ ਦਿਖਾ ਦੇ।
ਤੇ ਦੰਦੋ ਆ ਗਈ ਖੀਰੀ। ਬਸ ਸਹੀ ਗੱਲ। ਇਹਦੀ ਡਿਮਾਂਡ ਵੀਰੇ?
ਚਾਰ ਹੀ ਥਾਣਾ ਬਈ। ਇਹ ਥਣ ਥੁਣ ਚੈੱਕ ਕਰਾ ਦੇ ਬੇਅੰਤ, ਗੁਲਾਬੀ ਥਾਣਾ।
ਥਣ ਬਈ, ਥਣ ਪੂਰੇ ਗੁਲਾਬੀ ਗੁਲਾਬੀ ਥਣ, ਆਪਾਂ ਪਹਿਲੇ ਮਾਰਤਾ ਕੈਮਰਾ ਤੁਰੀ ਜਾਂਦੀ ਤੇ ਤੇ ਸੋਹਣੇ ਥਣ ਆ ਪੂਰੀ ਬਿੱਥੀ ਤੇ ਤੇ ਮੋਟੇ ਮੋਟੇ ਥਣ ਆ, ਕੋਈ ਐ ਨਹੀਂ ਵੀ ਕੋਈ ਨਿਸ਼ਾਨ।
ਹਾਂ ਬਈ। ਬੇਅੰਤ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਵੱਛੀ ਬਈ।
ਡੈਨਮਾਰਕ ਦੇ ਚਾਲੀ ਇੱਕ ਛੱਬੀ ਦੀ ਆ ਗਈ ਇਹ।
ਹਾਂ, ਗੋਲ ਗੋਲ ਦਿਖਾਈ, ਪਿੱਠ ਪੁੱਠ ਪੁੜਾ ਵੇਖ ਬੇਅੰਤ ਕਿਵੇਂ ਚੱਕ ਪੂਰਾ।
ਇਹਦਾ ਮਦਰ ਰਿਕਾਰਡ? ਹਾਂ, ਬਾਕੀ ਲੈਗ ਸਕੋਰ ਆ ਜਿਹੜਾ ਬਹੁਤ ਸੋਹਣਾ ਵਧੀਆ।
ਹਾਂ, ਜਮਾ ਸਿੱਧੀ ਲੱਤ ਦੀ ਆ ਬਈ।
ਹਾਂ, ਖੜਨੀ ਖੁੜਨੀ ਵੱਛੀ ਦੀ ਨਾ, ਤੇ ਨਖਰਾ ਨੁਖਰਾ ਕਰੋ ਚੈੱਕ, ਬਿਲਕੁਲ ਐ ਦੂਰੋਂ ਆਪਾਂ ਕੈਮਰਾ ਮਾਰਿਆ ਤੇ ਬਹੁਤ ਸੋਹਣੀ ਚੰਗੀ ਵੱਛੀ ਕੁਆਲਿਟੀ ਵਾਲੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਲਵਪ੍ਰੀਤ?
ਇਹਦੀ ਡਿਮਾਂਡ ਸਾਢੇ ਅਠਾਰਾਂ ਹਜ਼ਾਰ ਰੁਪਈਆ
ਸਾਢੇ ਅਠਾਰਾਂ ਹਜ਼ਾਰ ਰੁਪਿਆ ਸੱਜਣੋ ਡਿਮਾਂਡ ਆ, ਸੌ ਕਿਲੋਮੀਟਰ ਪਰ ਵੱਛੀ ਤੇ ਸੌ ਕਿਲੋਮੀਟਰ ਹੈਗੀ ਪਹੁੰਚ ਫਰੀ।
ਤੇ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਇਹ ਤੋਂ ਅੱਗੇ ਤੁਹਾਨੂੰ ਇੱਕ ਦਿਖਾਉਂਦੇ ਨਗੀਨਾ।
ਹਾਂਜੀ
ਲਵਪ੍ਰੀਤ, ਇਹਦੀ ਦੱਸ ਕਿੰਨੀ ਉਮਰ ਆ ਵੀਰੇ?
ਬੇਅੰਤ ਬਈ, ਇਹ ਵੱਛੀ ਹੈਗੀ ਆ ਬਈ ਸੱਤ ਮਹੀਨੇ ਤੇ ਪੰਜਾਂ ਸੱਤਾਂ ਦਿਨਾਂ ਦੀ।
ਸੱਤ ਮਹੀਨੇ ਤੇ ਪੰਜ ਚਾਰ ਦਿਨ ਬਾਈ ਕਹਿੰਦਾ ਵੀ ਉੱਤੇ ਆ।
ਵੇਖ ਬਈ ਝੋਲੀ ਨਾ ਪੁੱਤ ਓਏ।
ਪਹਿਲਾਂ ਤਾਂ ਇਹਦੀ ਥਣ ਝੋਲੀ ਕਰੋ ਚੈੱਕ, ਗੁਲਾਬੀ ਥਣ ਹੈ ਤੇ ਆਏ ਜਿਵੇਂ ਪੰਜ ਚਾਰ ਮਹੀਨਿਆਂ ਦੀ ਪਸ਼ੂ ਗੱਭਣ ਹੁੰਦਾ ਹੈਨਾ।
ਬਈ ਬਰੀਡ ਤਾਂ ਮੂੰਹੋਂ ਬੋਲਦੀ ਆ ਬਈ।
ਸਹੀ ਗੱਲ ਆ, ਲੂਈ ਲਾਈ ਦੱਸਦੀ ਚੰਗੀ ਚਮਕ ਦਮਕ। ਕਿੰਨੀ ਉਮਰ ਹੋਊ ਲਵਪ੍ਰੀਤ ਦੀ?
ਬਈ ਉਮਰ ਦੀ ਆਹ ਚੀਜ਼ ਚੈੱਕ ਕਰਾਓ।
ਹਾਂ, ਬਿਲਕੁਲ ਬੈਰਲ ਵੀ ਨਹੀਂ ਹੈ ਤਾਂ ਪਾਈ ਤੇ ਬਾਕੀ ਵੱਛੀ ਦਾ ਸੋਹਣਾ ਕੱਦ ਕਾਠ ਹੈ, ਫੇਸ ਕੁਆਲਿਟੀ ਸੋਹਣੀ ਹੈ, ਨਿੱਕਾ ਜਿਹਾ ਫੇਸ ਆ ਬਿਲਕੁਲ ਤੇ ਚੰਗੀ ਜਾਤ ਬਰੀਡ ਵਾਲੀ ਸੋਹਣੀ ਚਮਕ ਦਮਕ ਆ ਬਈ।
ਬਾਕੀ ਕੁਆਲਿਟੀ ਵਾਲੀ ਆ ਬਈ।
ਲਓ ਵੀ ਸੱਜਣੋ, ਲਿਆ ਮੋੜ ਲਿਆ ਕਰਾਂ ਦੀ। ਐ ਗੁਲਾਬੀ ਗੁਲਾਬੀ ਥਣ ਤੇ ਚਾਰ ਹੀ ਥਣ, ਫੇਸ ਕੁਆਲਿਟੀ ਦੇਖੋ ਜੀ।
ਆ ਮੂੰਹ ਚੈੱਕ ਕਰਾਈ ਬਈ। ਬਾਕੀ ਤਕਰੀਬਨ ਬਾਈ ਬੇਅੰਤ ਅੱਜ ਮੈਂ ਦੇਖਿਆ ਸਾਰੀਆਂ ਵੱਛੀਆਂ ਦੇ ਥਣ ਆਹ ਚਿੱਟੇ ਆ, ਗੁਲਾਬੀ ਜੇ।
ਐ ਮੈਂ ਕਿਹਾ ਹਾਂ ਗੁਲਾਬੀ ਥਣ ਆ ਗਏ। ਹਾਂ, ਸਹੀ ਗੱਲ ਆ।
ਹਾਂ ਹਾਂ
ਬਾਕੀ ਥਣ ਝੋਲੀ ਦੀ ਤਾਂ ਬਾਈ ਕਹਿੰਦਾ ਵੀ ਅਸੀਂ ਵੇਖ ਕੇ ਲੈਨੇ ਆ, ਓਕੇ ਦੀ ਰਿਪੋਰਟ, ਬੇਫਿਕਰ ਹੋ ਕੇ ਆ ਜਾਓ, ਆਈ ਨਹੀਂ ਕੋਈ ਵਾਧੂ ਫੋੜ ਛਾਂਗ ਮਿਲੂ।
ਹਾਂ ਬਈ।
ਜੇ ਕਿਸੇ ਪਸ਼ੂ ਦੇ ਕੋਈ ਫੋੜ ਛਾਂਗ ਹੁੰਦੀ ਆ, ਆ ਜਾਂਦੀ ਹੈ ਪਸ਼ੂਆਂ ਦੇ ਵਿੱਚ, ਕੋਈ ਇਹਦੇ 'ਚ ਆਈ ਨਹੀਂ ਹੁੰਦਾ ਵੀ ਕੋਈ ਆਪਾਂ ਲਾਉਣੀ ਹੈ ਜਾਂ ਬਣਾਉਣੀ ਹੈ, ਆ ਜਾਂਦੀ ਹੈ ਕਿਸੇ ਪਸ਼ੂ ਦੇ, ਪਰ ਦੱਸਣ ਦਾ ਫਰਜ਼ ਬਣਦਾ।
ਦੰਦਾਂ ਦੀ ਤੇ ਥਣਾਂ ਦੀ ਆਪਾਂ ਸਾਰੇ ਪਸ਼ੂ ਨੂੰ ਦੱਸ ਕੇ ਦਿੰਨੇ ਆ ਬਈ।
ਹਾਂ,
ਆਪਾਂ ਐ ਨੀ ਬਈ ਇੱਥੇ ਅਗਲਾ ਆ ਗਿਆ ਐਵੇਂ ਝੂਠ ਜੇ ਮਰੀ ਜਾਓ ਹਨਾ।
ਸਹੀ ਗੱਲ ਆ।
ਤੇ ਜਿਹੜੀ ਚੀਜ਼ ਆ ਬਈ ਪਹਿਲਾਂ ਹੀ ਦੱਸ ਕੇ ਦਿੰਨੇ ਆ, ਅਗਲੇ ਨੇ ਆਉਣਾ ਆਪਦਾ ਖੁਸ਼ ਹੋ ਕੇ ਆਉਂਦਾ ਮੁੜ ਕੇ।
ਹੂੰ, ਸਹੀ ਗੱਲ ਹੈ, ਇਹ ਤਾਂ ਹੈ ਬਾਈ। ਬਹੁਤ ਸੋਹਣੀ ਵੱਛੀ ਹੈ ਸੱਜਣੋ ਜਿਹੜੀ ਇਹ ਆਪਾਂ ਤੁਹਾਨੂੰ ਦਿਖਾਈ ਹੈ ਤੇ ਸੋਹਣਾ ਰੰਗ ਰੂਪ ਆ। ਲਵਪ੍ਰੀਤ, ਇਹਦਾ ਕੋਈ ਮਦਰ ਕਾਰਡ ਦੱਸ ਤੇ ਇਹਦੇ ਸੀਮਨ ਦੀ ਕੀ,
ਬਈ ਇਹਦੀ ਮਾਂ ਦਾ ਰਿਕਾਰਡ ਬਈ ਬਿਆਲੀ ਲੀਟਰ ਦਾ।
ਇਹ ਆਪ ਕਿਹੜੇ ਸੀਮਨ ਦੀ ਆ?
ਇਹ ਆਪ ਏ ਬੀ ਐਸ ਦੇ ਪਾਈਪਰ ਦੀ ਦੱਸੀ ਆ ਉਹਨਾਂ ਨੇ।
ਏ ਬੀ ਐਸ ਦੇ ਪਾਈਪਰ ਸੀਮਨ ਦੀ ਆ। ਬਾਕੀ ਜਿਹੜੀ ਚੰਗੀ ਜਾਤ ਕੁਆਲਿਟੀ ਹੈ ਸੱਜਣੋ ਤਾਂ ਫਿਰ ਆਪ ਮੂੰਹੋਂ ਬੋਲਦੀ ਆ।
ਹਾਂਜੀ।
ਇਹਦੀ ਡਿਮਾਂਡ ਦੱਸ ਫਿਰ ਲਵਪ੍ਰੀਤ ਕਿੰਨੀ ਰਹੂ?
ਇਹਦੀ ਡਿਮਾਂਡ ਬਾਈ ਸਾਢੇ ਬਾਈ ਹਜ਼ਾਰ ਰੁਪਈਆ।
ਸਾਢੇ ਬਾਈ ਹਜ਼ਾਰ ਰੁਪਈਆ ਡਿਮਾਂਡ ਆ ਤੇ ਸੌ ਕਿਲੋਮੀਟਰ।
ਹਾਂਜੀ ਜਾਂ ਤਾਂ ਆਹ ਚੀਜ਼ ਚੈੱਕ ਕਰਾ ਵੱਛੀ, ਵੇਖ ਪਿੱਠ ਪੁੱਠ ਕਿੰਨੀ ਚੰਗੀ।
ਹਾਂ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਖੁੱਲੇ ਹੱਡ ਪੈਰਾਂ ਦੀ ਵੱਛੀ ਆ।
ਹਾਂ ਹਾਂਜੀ।
ਜੇ ਕਿਸੇ ਭਰਾ ਨੇ ਕੋਈ ਇੱਕ ਅੱਧਾ ਨਗ ਰੱਖਣਾ ਪਾਲਣਾ ਤੇ ਮੈਂ ਕਿਹਾ ਬਈ ਸੱਜਣੋ ਤੋਹਫਾ ਹੀ ਆ।
ਜਦੋਂ ਤਿਆਰ ਹੋ ਗਈ ਧੋਣੇ ਧੋ ਕੇ ਜਾਊਗੀ।
ਹਾਂ, ਧੋਣੇ ਧੋ ਕੇ ਜਾਊ। ਬਾਕੀ ਘਰੇ ਵੀ ਸੋਹਣੀ ਲੱਗਦੀ ਚੀਜ਼ ਖੜੀ, ਕਿਸੇ ਭਰਾ ਨੇ ਇੱਕ ਦੋ ਪਸ਼ੂ ਰੱਖਣੇ ਹੁੰਦੇ ਇੱਕ ਘੱਟ ਤੇ, ਪਰ ਕੁਆਲਿਟੀ ਵਾਲੀ ਵੱਛੀ ਆ ਸੱਜਣੋ।
ਹਾਂ ਬਈ।
ਸਾਢੇ ਬਾਈ ਸਾਢੇ ਬਾਈ ਹਜ਼ਾਰ ਰੁਪਏ ਡਿਮਾਂਡ ਆ ਤੇ ਸੌ ਕਿਲੋਮੀਟਰ ਦੀ ਹੋ ਜੀ ਪਹੁੰਚ ਫਰੀ।
ਹਾਂਜੀ
ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਇੱਕ ਗੱਭਣ ਵੱਛੀ। ਲਵਪ੍ਰੀਤ, ਦੀ ਦੱਸ ਕੀ ਡਿਟੇਲ ਆ ਵੀਰੇ?
ਬੇਅੰਤ ਇਹ ਆਪਣੇ ਕੋਲ ਆਈ ਆ ਕੱਲ ਵੀਰੇ।
ਠੀਕ ਹੈ ਜੀ,
ਹਾਂਜੀ, ਦੋ ਮਹੀਨੇ ਤੇ ਹੈਗੀ ਆ ਪੰਦਰਾਂ ਕੁ ਦਿਨਾਂ ਦੀ ਗੱਭਣ, ਦਸ ਪੰਦਰਾਂ ਦਿਨਾਂ ਦੀ।
ਸਵਾ ਕੁ ਦੋ ਮਹੀਨੇ ਦੇ ਪਾਸੇ ਆਸੇ ਆ, ਗੱਭਣ ਚੈੱਕ ਪਾਸ ਆ।
ਹਾਂ ਹਾਂਜੀ ਹਾਂਜੀ। ਬਈ ਮੈਂ ਚੈੱਕ ਕਰਾ ਕੇ ਲੈ ਕੇ ਆਇਆ ਤੇ ਅਗਲਾ ਆਪਦਾ ਡਾਕਟਰ ਨਾਲ ਲੈ ਗਿਆ ਵੀ ਆਪਦੇ ਡਾਕਟਰ ਤੋਂ ਚੈੱਕ ਕਰਾ ਦੇ।
ਠੀਕ ਹੈ, ਸਹੀ ਗੱਲ ਆ ਵੀ ਜਿਹੜਾ ਵੀ ਲੈ ਕੇ ਜਾਊਗਾ ਬਾਈ ਦੇ ਘਰੇ ਖੜੀ ਦੀ ਫੁੱਲ ਗਾਰੰਟੀ ਹੋਊ, ਕਿਉਂ ਲਵਪ੍ਰੀਤ?
ਹਾਂਜੀ ਹਾਂ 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 ਹਾਂ।
ਤੇ ਚੈੱਕ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ।
ਜੇ ਗੱਭਣ ਹੋਈ ਯਾਰ, ਮੇਰੀ ਗੱਲ, ਗੱਭਣ ਹੋਈ ਅਗਲਾ ਤਿੰਨ ਸੌ ਦੇ ਦੇ, ਜੇ ਫੰਡਰ ਹੋਈ ਮੈਂ ਦੇ ਦੂੰਗਾ।
ਸਹੀ ਗੱਲ ਆ। ਤੇ ਕਿੰਨੀ ਉਮਰ ਹੋਊ ਲਵਪ੍ਰੀਤ ਦੀ?
ਆਏ ਨਹੀਂ ਬਈ ਮੈਂ ਕਹਿੰਦਾ। ਬੇਅੰਤ ਉਮਰ ਤਾਂ ਯਾਰ ਬਈ ਯਾਰ ਇਹਦੀ ਹੈਗੀ ਆ ਪੰਦਰਾਂ ਸੋਲਾਂ ਮਹੀਨਿਆਂ ਦੀ।
ਠੀਕ ਹੈ, ਦੰਦੋਂ ਖੀਰੀ ਆ,
ਨਹੀਂ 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 ਖੀਰੀ ਨਹੀਂ, ਦੰਦੋਂ ਦਾ ਚੌਗੀ ਹੋਊਗੀ।
ਚੌਗੀ ਹੋਊਗੀ।
ਹਾਂ
ਠੀਕ ਹੈ, ਤੇ ਦੋ ਮਹੀਨੇ, ਸਵਾ ਦੋ ਮਹੀਨੇ ਦੇ ਆਸ-ਪਾਸ ਗੱਭਣ।
ਹਾਂ।
ਤੇ ਪਤਾ ਕਿਹੜੇ ਸੀਮਨ ਦੀ ਇਹ ਲਵਪ੍ਰੀਤ?
ਇਹ ਬੇਅੰਤ ਯਾਰ ਏ ਬੀ ਐਸ ਦੀ ਦੱਸਿਆ ਸੀ ਉਹਨਾਂ ਨੇ, ਏ ਬੀ ਐਸ ਦੇ ਸਟ੍ਰਾਈਕਰ ਦੀ ਦੱਸੀ ਸੀ ਖਣੀ ਉਹਨਾਂ ਨੇ।
ਠੀਕ ਹੈ, ਠੀਕ ਹੈ। ਤੇ ਲੱਗਿਆ ਕਿਹੜਾ ਸੀਮਨ ਕੋਈ ਪਤਾ?
ਲੱਗਿਆ ਨਹੀਂ ਪਤਾ ਪਤਾ ਬਈ ਯਾਰ ਐਵੇਂ ਉਹ ਬਈ ਬੇਅੰਤ ਜਿਹੜੇ ਹਿਸਾਬ ਨਾਲ ਬੱਚੇ ਦੀ ਬਰੀਕੀਆਂ ਬਰੂਕੀਆਂ ਹਨਾ, ਤੇ ਹਾਂ ਕੁਆਲਿਟੀ ਆ, ਤੇ ਬਾਹਲਾ ਆਪਾਂ ਕਹਿੰਦੇ ਨਹੀਂ।
ਅੰਦਾਜ਼ਾ ਤੇਰੇ ਹਿਸਾਬ ਨਾਲ ਇਹ ਕਿੰਨਾ ਕੁ ਪਾ ਦੂ ਦੁੱਧ ਵੀਰੇ? ਹਾਂ, ਕੁਆਲਿਟੀ ਹੈ ਨਾ, ਬੇਲ ਬੂਲ ਬਹੁਤ ਆ ਵੱਛੀ ਦੀ।
ਤੇ ਝੋਲੀ ਚੈੱਕ ਕਰੀਂ ਕਿੰਨੀ ਸਾਫ਼ ਝੋਲੀ ਦੀ।
ਹਾਂ, ਝੋਲੀ ਝਾਲੀ ਤਾਂ ਮੈਂ ਕਿਹਾ ਜੀ ਓਕੇ ਦੀ ਰਿਪੋਰਟ ਹੀ ਆ। ਸਹੀ ਗੱਲ ਆ, ਝੋਲੀ ਤਾਂ ਐਂ ਜਿਵੇਂ ਪੰਜ ਚਾਰ ਮਹੀਨੇ ਦੀ ਗੱਭਣ ਹੁੰਦੀ ਆ।
ਹਾਂ ਹਾਂਜੀ,
ਤੇ ਸਵਾ ਦੋ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਚੈੱਕ ਪਾਸ ਹੈ।
ਅਗਲਾ ਦੀ ਚੈੱਕ ਕਰਾ ਕੇ ਲੈ ਕੇ ਆਵੇ
ਜਿਹੜਾ ਵੀ ਭਰਾ ਭਰਾ ਲੈ ਕੇ ਜਾਊਗਾ ਤੇ ਬਾਈ ਦੇ ਘਰੇ ਖੜੀ ਦਾ ਫੁੱਲ ਤਸੱਲੀ ਬਾਈ ਕਹਿੰਦਾ ਕਰ ਲਿਓ। ਆਪਦਾ ਡਾਕਟਰ ਤੁਸੀਂ ਆਪ ਲਿਆਉਣਾ ਤੇ ਚੈੱਕ ਪਾਸ ਕਰਾ ਕੇ ਤੁਸੀਂ ਲੈ ਕੇ ਜਾਣੀ ਹੈ। ਐਂ ਕਿਹਾ ਮੈਂ ਕਿਹਾ ਪੂਰੀ ਸੰਭੀ ਵੀ ਆ, ਧੱਕੇ ਮਾਰਦੀ ਆ। ਕਿਉਂ ਬਾਈ?
ਬਈ, ਉੱਡੂ ਉੱਡੂ ਕਰਦੀ ਆ,
ਸਹੀ ਗੱਲ ਆ। ਤੋਰਾ ਤਾਰਾ ਵੀ ਇੱਕ ਨੰਬਰ ਆ। ਵੇਲ ਕਰੋ ਚੈੱਕ ਪਹਿਲਾਂ ਤਾਂ ਵੱਛੀ ਦੀ, ਐ ਸੋਹਣੀ ਚਮਕ ਦਮਕਾ ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ, ਸੋਹਣਾ ਲੈਗ ਸਕੋਰ ਆ।
ਚਮਕ ਦਮਕ ਵਾਲੀ ਆ ਬਈ।
ਬਾਕੀ ਜਿਹੜੇ ਭਰਾ ਨੇ ਘਰੇ ਮੰਨ ਕੇ ਚੱਲੋ ਵੀ ਗੱਭਣ ਚੈੱਕ ਪਾਸ ਭਾਲਦੇ ਫਿਰਦੇ ਆ ਕਈ ਵੀਰ, ਤੇ ਚੁੱਪ ਕਰਕੇ ਲਾ ਲਓ ਲਵਪ੍ਰੀਤ ਨੂੰ ਫੋਨ। ਚੈੱਕ ਪਾਸ ਵੱਛੀ ਮੰਨ ਕੇ ਚੱਲ ਦੰਦਾਂ ਤੋਂ ਚਾਰ ਹੈ, ਪਰ ਬੇਲ ਬੂਲ ਆ ਵੱਛੀ ਦੀ, ਕੱਦ ਕਾਠ ਬਹੁਤ ਸੋਹਣਾ।
ਬਈ ਝੋਲੀ ਵੇਖੀ ਕਿੰਨੀ ਸਾਫ਼।
ਤੇ ਮੇਨ ਗੱਲ ਹੁੰਦੀ ਆ ਤਸੱਲੀ ਦੀ, ਤੇ ਵਪਾਰ ਦਾ ਕੰਮ ਆ ਵੀਰ ਦਾ ਪੁਰਾਣਾ, ਸਾਫ ਸੁਥਰਾ ਕੰਮ ਆ, ਕੋਈ ਐਵੇਂ ਜ਼ਿਆਦਾ ਝੂਠ ਸਫਾਣ ਵਾਲਾ ਨਹੀਂ ਕੰਮ। ਤੇ ਸੋਹਣੇ ਨਗ ਆਉਂਦੇ ਆ ਬਾਈ ਕੋਲੇ, ਕੁਆਲਿਟੀ ਇੱਕ ਨੰਬਰ ਆ।
ਬਾਕੀ ਬੇਅੰਤ ਬੱਚੀ ਦੀ ਕੁਆਲਿਟੀ ਨੰਬਰ ਇੱਕ ਆ ਬਈ।
ਸਹੀ ਗੱਲ, ਰੰਗ ਪ੍ਰਿੰਟ ਵੀ ਸੋਹਣਾ ਤੇ ਸੋਹਣੀ ਚਮਕ ਦਮਕਾ।
ਹਾਂ ਬਈ, ਇਹਦੀ ਡਿਮਾਂਡ ਬੇਅੰਤ ਚੁਤਾਲੀ ਹਜ਼ਾਰ ਰੁਪਈਆ ਬਈ।
ਲਵਪ੍ਰੀਤ ਇਹਦੀ ਡਿਮਾਂਡ ਫਿਰ ਵੀਰੇ ਕੀ ਰਹੂ? ਚੁਤਾਲੀ ਹਜ਼ਾਰ ਰੁਪਈਆ, ਤੇ ਛੋਟ ਛੱਪਾ ਹੋ ਜੂ ਵੀਰੇ ਖੁੱਲਾ।
ਹਾਂ ਬਈ, ਛੋਟ ਛੱਪਾ ਕਰ ਦਾਂਗੇ ਬਈ।
ਠੀਕ ਆ।
ਬੇਅੰਤ ਤੈਨੂੰ ਵੀ ਪਤਾ ਬੱਚੀ ਦਾ ਹਨਾ, ਪਹੁੰਚ ਕਰ ਦਾਂਗੇ ਸੱਠ ਕਿਲੋਮੀਟਰ ਫ੍ਰੀ।
ਤੇ ਕੋਈ ਪਹੁੰਚ ਪੂੰਚ? ਸੱਠ ਕਿਲੋਮੀਟਰ ਪਹੁੰਚ ਫਰੀ, ਸੌ ਕਿਲੋਮੀਟਰ ਬਾਈ ਕਹਿੰਦਾ ਵੀ ਪਹੁੰਚ ਫਰੀ ਆ।
ਚੱਲ ਸੌ ਹੀ ਰੱਖ ਯਾਰ, ਕੌਣ ਨਹੀਂ ਹੁੰਦਾ। ਹੂੰ
ਚੁਤਾਲੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕਰੀ ਹੈ ਸੱਜਣੋ। ਬਾਕੀ ਮੌਕੇ ਤੇ ਛੋਟ ਛੱਪਾ ਖੁੱਲਾ ਬਾਈ ਕਹਿੰਦਾ ਕਰ ਦਾਂਗੇ।
ਬੇਅੰਤ ਯਾਰ ਚੱਲ ਇਹੀ ਉਹੋ ਜਿਹੇ ਬੰਦੇ ਕੋਲੇ ਹੋਵੇ ਹਨਾ ਬੱਚੀ, ਤੈਨੂੰ ਵੀ ਪਤਾ ਪੰਜਾਹ ਤੋਂ ਪਚਵੰਜਾ ਹਜ਼ਾਰ ਦੀ ਅੱਜ ਹੀ।
ਸਹੀ ਗੱਲ ਆ, ਸੋਹਣਾ ਕੱਦ ਕਾਠ ਹੈ ਨਾ। ਜਿਹੜੇ ਸਾਨੂੰ ਨੰਬਰ ਬੋਲਦੇ ਆ ਦੁਬਾਰਾ।
ਹਾਂਜੀ ਹਾਂ, ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ,
ਤੇ ਬੇਅੰਤ ਦੂਰੀ ਤੋਂ ਵੀਡੀਓ ਨਹੀਂ ਪੈਣੀ ਬਾਈ, ਇਹ ਅਗਲੇ ਭਰਾ ਨੂੰ ਬੇਨਤੀ, ਅਗਲੀ ਆਪਦੀ ਟਿਕਾ ਕੇ ਵੱਛੀ ਦੇਖੋ।
ਹਾਂਜੀ, ਸਹੀ ਗੱਲ ਆ। ਆਪਦੀ ਨਿਰਖ ਪਰਖ ਤਸੱਲੀ ਕਰਕੇ ਨਾ, ਹਾਂ, ਰਾਏ ਮਸ਼ਵਰਾ ਕਰਕੇ।
ਹਾਂ ਵੀ ਐਵੇਂ ਮੁੜ ਕੇ ਅਗਲਾ ਕਹਿੰਦਾ ਵੀਡੀਓ ਤੇ ਆਦੀ ਰਾਏ ਮਸ਼ਵਰਾ ਕਰਕੇ ਫੇਰ ਮੈਨੂੰ ਫੋਨ ਲਾਇਓ।
ਸਹੀ ਗੱਲ ਹੈ। ਆਪਾਂ ਫੇਰ ਦੁਬਾਰਾ ਕੈਮਰਾ ਮਾਰ ਦਨੇ। ਗੱਭਣ ਵੱਛੀ ਸਵਾ ਦੋ ਮਹੀਨੇ ਦੀ ਚੈੱਕ ਪਾਸ ਆ ਸੱਜਣੋ, ਤੇ ਚੁਤਾਲੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਕਰੀ ਹੈ। ਸੌ ਕਿਲੋਮੀਟਰ ਦੀ ਪਹੁੰਚ ਫਰੀ ਹੈ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਸੱਜਣੋਂ ਪਸੰਦ ਹੋਵੇ ਤੇ ਆਪਦੀ ਨਿਰਖ ਪਰਖ ਤਸੱਲੀ ਤੁਸੀਂ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਕੋਈ ਪਸ਼ੂ ਸੂਇਆ ਵਾ ਤਾਂ ਦੋ ਟਾਈਮ ਚਵਾਈ ਕਰਕੇ ਲਓ, ਜੇ ਕੋਈ ਗੱਭਣ ਆ ਤਾਂ ਨੇੜੇ ਆ ਕੇ ਕੋਲੇ ਆ ਕੇ ਸੌਦਾ ਕਰੋ। ਤੇ ਬਾਕੀ ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਲੈ ਲਈ ਹੈ ਵੀਰ ਤੋਂ, ਗੱਭਣ ਚੈੱਕ ਪਾਸ ਦੀ ਵੀ ਦੱਸਤੀ ਡਿਮਾਂਡ ਤੇ ਸਾਰੀਆਂ ਵੱਛੀਆਂ ਦੇ ਮੁੱਲ ਆ ਜਿਹੜੇ ਵੀਡੀਓ ਦੇ ਵਿੱਚ ਕਰੇ ਆ।
ਬਾਕੀ ਬੱਚੀ ਦਾ ਕਿਸੇ ਦੇ ਵੀ ਗੰਢ ਮਰੋੜੀ ਕੋਈ ਹਜੀਰ ਹੋਵੇ ਹਨਾ, ਮੌਕਾ ਹੋਵੇ ਤੇ ਆਪਣੀ ਜ਼ਿੰਮੇਵਾਰੀ ਆ।
ਸਾਫ ਸੁਥਰੇ ਪਸ਼ੂ ਆ। ਠੀਕ ਹੈ ਜੀ।
ਹਾਂਜੀ ਬਾਈ।
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਹੋਇਆ ਸੱਜਣੋ, ਬਾਈ ਦੇ ਨਾਲ ਕਰ ਲਿਓ ਸੰਪਰਕ, ਗੱਲਬਾਤ। ਤੇ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।